ਆਹ ਦੇਖ ਲਓ ਬਈ, ਇੱਥੇ ਆ ਕੇ ਯਾਰ ਜੱਟ ਹਾਰ ਜਾਂਦਾ ਹੈਗਾ। ਤੇ ਆ ਦੇਖ ਸਕਦੇ ਹੋ ਜਿਹੜੀਆਂ ਪਹੀਆਂ ਬਾਣਾ ਤੋਂ ਦੋ ਦੋ ਫੁੱਟ ਉੱਚੀਆਂ ਨੇਗੀਆਂ, ਉਹ ਵੀ ਦੀਣੋਂ ਹਟ ਗਈਆਂ ਪਾਣੀ ਦੇ ਨਾਲ। ਆ ਪਿੱਛੇ ਦੇਖ ਸਕਦੇ ਹੋ ਤੁਸੀਂ ਜੀਰੀ ਜਿਹੜੀ ਤੇ ਸਾਰੀ ਡੁੱਬੀ ਖੜੀ ਆ ਪਾਣੀ ਦੇ ਨਾਲ, ਵੀ ਵਿੱਚ ਵੜਨ ਨੂੰ ਵੀ ਜੀ ਨਹੀਂ ਕਰ ਰਿਹਾ ਯਾਰ ਵਾਹਣ ਦੇ ਵਿੱਚ ਵੀ, ਇੰਨਾ ਜ਼ਿਆਦਾ ਮੀਂਹ ਆਇਆ ਹੋਇਆ ਹੈਗਾ। ਤੇ ਆਪਣੇ ਤਾਂ ਫਿਰ ਵੀ ਚਲੋ ਆਪਾਂ ਕਹਿੰਦੇ ਵੀ ਸ਼ੁਕਰ ਆ ਬਾਬੇ ਨਾਨਕ ਦਾ, ਜਿਹੜੇ ਆਪਣੇ ਵਾਹਣਾਂ ਦੇ ਨਾਲ ਆ ਨਾ ਜਿਹੜਾ ਸਰਹੰਦ ਵਾਲਾ ਚੋਆ ਗਾ, ਉਹ ਪਿੱਛੇ ਜਿਹੜੇ ਤੁਸੀਂ ਦਰਖਤ ਦੀ ਦੇਖ ਰਹੇ ਹੋਗੇ, ਉਹ ਸਰਹੰਦ ਵਾਲੇ ਚੋਏ ਦੇ ਦਰਖਤ ਨੇਗੇ, ਵੀ ਉਹ ਵੀ ਹੁਣ ਤਾਂ ਭਰਦਾ ਜਾ ਰਿਹਾ ਹੈਗਾ। ਵੀ ਜੇ ਉਹਦੇ ਵਿੱਚ ਕਿਸੇ ਨਹਿਰ ਦਾ ਪਾਣੀ ਹੋਰ ਛੱਡਤਾ, ਵੀ ਉਹਦਾ ਪਾਣੀ ਜਿਹੜਾ ਚੋਏ ਵਾਲਾ ਪਾਣੀ ਹੈਗਾ, ਉਹ ਆਪਣੇ ਬਾਣਾਂ ਦੇ ਵਿੱਚ ਵੜਨ ਲੱਗ ਜਾਊਗਾ। ਵੀ ਜੇ ਇੱਕ ਤਾਂ ਪਹਿਲਾਂ ਹੀ ਆਪਣੇ ਆਪਾਂ ਕਹਿ ਲਈਏ ਪਿੱਛੋਂ ਸੌ ਦੋ ਸੌ ਦੋ ਸੌ ਕਿੱਲੇ ਦਾ ਪਾਣੀ ਹੈ ਜਿਹੜਾ, ਉਹ ਆਪਣੇ ਬਾਣਾਂ ਵਿੱਚ ਦੀ ਹੋ ਕੇ ਫੇਰ ਇਹ ਚੋਏ ਦੇ ਵਿੱਚ ਪਊਗਾ, ਕਿਉਂਕਿ ਆਪਣੇ ਬਾਣ ਨੀਵੇਂ ਆ ਜਾਂਦੇ ਨੇ। ਵੀ ਪਿਛਲੇ ਚਾਰ ਪੰਜ ਕਿਲੋਮੀਟਰ ਦਾ ਪਾਣੀ ਸਾਰਾ ਆਪਣੇ ਬਾਣਾਂ ਵਿੱਚ ਦੀ ਹੋ ਕੇ ਫੇਰ ਉਦੋਂ ਬਾਅਦ ਜਾ ਕੇ ਕਿਤੇ ਇਹ ਨਾਲੇ ਦੇ ਵਿੱਚ ਪਊ ਨਿਕਲੂਗਾ। ਤੇ ਹਾਲੇ ਪਿਛਲੇ ਬਾਣਾਂ ਦਾ ਪਾਣੀ ਤੁਰਿਆ ਨਹੀਂ ਹੈਗਾ, ਵੀ ਫੇਰ ਵੀ ਇੰਨਾ ਜ਼ਿਆਦਾ ਵੀ ਆਪਣੇ ਆਪਾਂ ਕਹਿ ਲਈਏ ਵੀ ਵਾਹਣ ਡੁੱਬੇ ਖੜੇ ਨੇਗੇ ਪਾਣੀ ਨਾਲ, ਵੀ ਥੋੜੇ ਵੀ ਚਾਰ ਚਾਰ ਤਿੰਨ ਤਿੰਨ ਦੋ ਦੋ ਇੰਚ ਜੀਰੀ ਬਾਹਰੇ ਲੁਕੀ ਹੋਈ ਹੈ, ਬਾਹਰੇ ਦੀਂਦੀ ਹੈਗੀ, ਨਹੀਂ ਸਾਰੀ ਪਾਣੀ ਦੇ ਵਿੱਚ ਲੁਕੀ ਖੜੀ ਹੈਗੀ। ਤੇ ਤੁਹਾਨੂੰ ਆਹ ਦੇਖ ਸਕਦੇ ਹੋ ਤੁਸੀਂ। ਤੇ ਯਾਰ ਆਹ ਚੀਜ਼ ਦਾ ਬੜਾ ਦੁੱਖ ਹੋ ਜਾਂਦਾ। ਹੁਣ ਦੇਖ ਲਓ ਹਲੇ ਵੀ ਮੀਂਹ ਹਟ ਨਹੀਂ ਰਿਹਾ ਹੈਗਾ, ਕੱਲ ਦਾ ਪਾਣੀ ਮੀਂਹ ਪੈਣ ਲੱਗ ਰਿਹਾ ਹੈਗਾ। ਇੱਥੇ ਆ ਕੇ ਯਾਰ ਦੁੱਖ ਹੁੰਦਾ ਗਾ ਵੀ ਯਾਰ ਬੰਦਾ ਕੀ ਕਰੇ, ਕਿਹੜੇ ਪਾਸੇ ਜਾਵੇ ਯਾਰ, ਕਿੱਥੋਂ ਕਮਾਈ ਹੋਵੇ। ਚਲੋ ਰੱਬ ਦਾ ਭਾਣਾ ਗਾ, ਮੰਨਣਾ ਪੈਂਦਾ ਗਾ। ਜਿਹੜਾ ਤੁਹਾਨੂੰ ਜੇ ਆਪਾਂ ਦਿਖਾਉਣਾ, ਮੈਂ ਤੁਹਾਨੂੰ ਪਿਛਲੇ ਕੈਮਰੇ ਨਾਲ ਦਿਖਾਉਣਾ ਵੀ ਬਾਣਾ ਦਾ ਕਿੰਨਾ ਜ਼ਿਆਦਾ ਫਰਕ ਆ। ਮੈਂ ਆਪ ਵਿੱਚ ਵੜਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਆਪ ਨੂੰ ਵੀ ਐ ਹੁੰਦਾ ਵੀ ਕਿਤੇ ਯਾਰ ਤਿਲਕ ਨਾ ਜਾਈਏ ਵੱਟਾਂ ਵੁੱਟਾਂ ਤੋਂ। ਲਓ ਬਈ, ਆਹ ਦੇਖ ਸਕਦੇ ਤੁਸੀਂ, ਮੈਂ ਹਲੇ ਖਾਲ 'ਚ ਹੀ ਖੜਾ ਤੇ ਮੇਰੇ ਗੋਡੇ ਨੇੜੇ ਲੁੱਕ ਗਏ। ਤੇ ਜਿਹੜਾ ਆਹ ਪਾਣੀ ਆ, ਆਹ ਵਾਹਣ ਗਾ, ਇਹ ਖਾਲ ਨਾਲੋਂ ਵੀ ਨੀਵਾਂ ਗਾ। ਜਿਹੜਾ ਆਹ ਵਾਹਣ ਗਾ, ਇਹ ਪਹੀ ਨਾਲੋਂ ਦੋ ਕੁ ਫੁੱਟ ਡੂੰਘਾ ਗਾ, ਉਹ ਢਾਈ ਤਿੰਨ। ਆਹ ਦੇਖ ਸਕਦੇ ਹੋ ਬਈ, ਉਹ ਦੇਖੋ ਹੁਣ ਉਹ ਵਾਹਣ ਆ ਜਿਹੜਾ ਲੁਕਦਾ ਹੀ ਜਾ ਰਿਹਾ। ਤੇ ਮੇਰੇ ਵੀਡੀਓ ਪਿੱਛੇ ਨਾ ਮੈਂ ਆਪਣਾ ਵੀਡੀਓ ਆਪਦੇ ਆਪ ਹੀ ਕੱਟ ਗਈ ਸੀ, ਪਤਾ ਨਹੀਂ ਕੀ ਹੋਇਆ। ਤੇ ਆ ਮੇਰੇ ਵੀਡੀਓ ਬਣਾਉਂਦੇ ਬਣਾਉਂਦੇ ਨਾ, ਵੀਡੀਓ ਬਣਾਉਣ ਤੋਂ ਪਹਿਲਾਂ ਜਿਹੜੇ ਮੇਰੇ ਪੈਰ ਨੇਗੇ ਵੀ ਉਹ ਲੁਕੇ ਹੋਏ ਸੀਗੇ, ਵੀ ਲੋਰ ਮੇਰੀ ਦੀਂਦੀ ਸੀ। ਆਪਾਂ ਕਹਿੰਦੇ ਵੀ ਉਹ ਮੇਰੇ ਵੀਡੀਓ ਬਾਹਲੀ ਗੱਲ ਛੱਡੋ ਯਾਰ, ਵੀ ਵੀਡੀਓ ਬਣਾਉਂਦੇ ਬਣਾਉਂਦੇ ਨਾ ਤਿੰਨ ਚਾਰ ਇੰਚ ਖੜੇ ਖੜੇ ਪਾਣੀ ਵੱਧ ਗਿਆ। ਮੇਰੇ ਵੀਡੀਓ ਬਣਾਉਂਦੇ ਨੂੰ ਲਾ ਲਓ ਵੀ ਪੰਜ ਸੱਤ ਮਿੰਟ ਲੱਗੇ ਨਹੀਂ ਹੈਗੇ ਮੈਨੂੰ, ਪਰ ਉਹਦੇ ਵਿੱਚ ਹੀ ਇੰਨਾ ਜ਼ਿਆਦਾ ਵੀ ਮੀਂਹ ਦਾ ਜਿਹੜਾ ਫਲੋ ਆ ਗਿਆ, ਵੀ ਇੰਨਾ ਜ਼ਿਆਦਾ ਪਾਣੀ ਆਪਾਂ ਕਹਿ ਲਈਏ ਵੀ ਵੱਧ ਗਿਆ। ਆਹ ਦੇਖ ਸਕਦੇ ਤੁਸੀਂ ਵੀ ਕਿਵੇਂ ਪੈਣ ਲੱਗ ਰਿਹਾ। ਜੇ ਆਪਾਂ ਉੱਥੋਂ ਤੋਂ ਲੈ ਕੇ ਆਪਾਂ ਇੱਧਰ ਦੀ ਗੱਲ ਕਰੀਏ ਨਾ, ਚਾਰ ਪੰਜ ਫੁੱਟ ਆਹ ਚਾਰ ਪੰਜ ਫੁੱਟ ਉੱਚਾ ਬਾਣ ਨੇ ਜਿਹੜੇ ਉੱਧਰ ਦੇ ਨਾਲੋਂ। ਆਲੇ ਦਾਲੇ ਬਿਲਕੁਲ ਹੀ ਹੁਣ ਕਾਲਾ ਕਾਲਾ ਆਪਾਂ ਕਹਿ ਲਈਏ ਵੀ ਜਾਂ ਇੰਨਾ ਜ਼ਿਆਦਾ ਨਜਾਇਜ਼ ਮੀਂਹ ਪੈ ਰਿਹਾ ਨਾ, ਗੱਲਾਂ ਹੀ ਛੱਡ ਦੋ, ਵੀ ਇੰਨਾ ਜ਼ਿਆਦਾ ਓਵਰ ਮੀਂਹ ਹੋ ਰਿਹਾ ਆ। ਹੁਣ ਮੇਰੇ ਤੁਰਦੇ ਤੁਰਦੇ ਹੀ ਚਾਰ ਪੰਜ ਤੇ ਹੁਣ ਦੇਖ ਸਕਦੇ ਵੀ ਮੇਰੇ ਪੈਰ ਜਮਾਂ ਵਿੱਚ ਲੁਕਦੇ ਜਾਂਦੇ ਨੇ। ਇਹ ਪਹੀਆਂ ਦਾ ਹਾਲ ਆ ਇਹ, ਵੀ ਬਾਣਾ ਦੇ ਵਿੱਚ ਤਾਂ ਯਾਰ ਵੀ ਹੋਰ ਵੀ ਜ਼ਿਆਦਾ ਉਹ ਹੋਊਗਾ।
ਤੇ ਉਹ ਚੀਜ਼ ਦਾ ਯਾਰ ਦੁੱਖ ਹੁੰਦਾ ਹੀ ਹੈਗਾ ਜਦੋਂ ਆਪਣੀ ਰੋਜੀ ਰੋਟੀ ਕਹਿ ਲਈਏ, ਜਿਹਦੇ ਸਿਰ ਤੋਂ ਆਪਣੇ ਘਰ ਚੱਲਦੇ ਨੇਗੇ, ਆਪਣਾ ਰੁਜ਼ਗਾਰ ਹੀ ਜਿਹੜੀ ਜਦੋਂ ਰੁਜ਼ਗਾਰ ਹੀ ਆਪਣਾ ਆਪਾਂ ਕਹਿ ਲਈਏ ਵੀ ਨੁਕਸਾਨ ਦੇ ਵਿੱਚ ਜਾਂਦਾ ਹੋਵੇ, ਫਿਰ ਕੋਈ ਚੀਜ਼ ਨਹੀਂ ਵਧੀਆ ਲੱਗਦੀ ਹੈਗੀ। ਤੇ ਆਹ ਦੇਖ ਸਕਦੇ ਹੋ, ਆਹ ਇੱਥੇ ਲਾ ਲਓ ਵੀ ਇਹ ਜਗ੍ਹਾ ਨਾ ਉਹਦੇ ਉਹ ਵਾਹਣਾਂ ਨਾਲੋਂ ਤਿੰਨ ਚਾਰ ਫੁੱਟ ਉੱਚੀ ਹੈਗੀ। ਇਹਨਾਂ ਦੀਆਂ ਵੀ ਵੱਟਾਂ ਜਿਹੜੀਆਂ ਵੀ ਲੁਕੀਆਂ ਪਈਆਂ ਨੇਗੇ। ਬੋਲਿਆ ਵੀ ਨਹੀਂ ਜਾ ਰਿਹਾ ਯਾਰ ਹੁਣ, ਕਿਉਂਕਿ ਇੱਕ ਤਾਂ ਮੀਂਹ ਪਈ ਜਾਂਦਾ ਉੱਤੇ ਤੇ ਉੱਤੋਂ ਮਨ ਦੁਖੀ ਹੈਗਾ। ਤੇ ਡੈਡੀ ਹੋਰੀ ਦੱਸ ਰਹੇ ਸੀਗੇ, ਕਹਿੰਦੇ ਜਦੋਂ ਆਹ ਵਾਹਣ ਦੀਆਂ ਵੱਟਾਂ ਲੁੱਕ ਜਾਣ ਜਾਂ ਆਪਾਂ ਕਹਿ ਲਈਏ ਵੀ ਆਹ ਡੇਕਾਂ ਦੇ ਨਾਲ ਪਾਣੀ ਲੱਗ ਜਾਏ ਨਾ, ਉਦੋਂ ਖਤਰੇ ਦੀ ਘੰਟੀ ਹੋ ਜਾਂਦੀ ਹੈ। ਤੇ ਹੁਣ ਉਹੀ ਕੰਮ ਹੋ ਗਿਆ, ਆਹ ਡੇਕਾਂ ਦੀਆਂ ਜੜ੍ਹਾਂ ਲੁਕਦੀਆਂ ਜਾਂਦੀਆਂ ਨੇ, ਵਾਹਣ ਦੀਆਂ ਇਹਦੀਆਂ ਵੱਟਾਂ ਜਿਹੜੀਆਂ ਉੱਤੋਂ ਦੀ ਪਾਣੀ ਹੋ ਗਿਆ। ਵੀ ਇੰਨਾ ਜ਼ਿਆਦਾ ਯਾਰ ਹੁਣ ਮਨ ਦੁਖੀ ਹੋ ਰਿਹਾ ਯਾਰ ਵੀ ਬੰਦਾ ਇੰਨੀ ਮਿਹਨਤ ਕਰਦਾ, ਤਿੰਨ ਚਾਰ ਮਹੀਨੇ ਹੋ ਗਏ ਵੀ ਉਹਨੂੰ ਫਸਲ ਨੂੰ ਪਾਲ ਰਿਹਾ ਸੀਗਾ, ਫਿਰ ਵੀ ਯਾਰ ਵੀ ਜਦੋਂ ਆਹ ਕੰਮ ਹੋ ਜਾਏ ਨਾ ਵੀ ਜੀਰੀ ਡੁੱਬਣ ਲੱਗ ਜੇ, ਬਹੁਤ ਯਾਰ ਦੁਖੀ ਹੁੰਦਾ ਗਾ ਮਨ ਵੀ ਬੰਦਾ ਕੀ ਕਰਦਾ ਗਾ। ਤੇ ਆਪਣਾ ਜਿਹੜੀ ਉਹ ਨ- ਉਹ ਆਪਣਾ ਆ ਗਿਆ ਨਾਲਾ ਆ ਗਿਆ, ਉਹਦੇ ਵਿੱਚ ਇੱਕ ਭੜੋਲੀ ਉੱਥੇ ਆ ਗਈ ਜੇ ਤੁਹਾਨੂੰ ਦੀਂਹਦਾ ਹੋਵੇ। ਇੱਕ ਹੁਣ ਤਾਂ ਵੈਸੇ ਦੀਂਹਦਾ ਹੀ ਮੈਨੂੰ ਵੀ, ਕਿਉਂਕਿ ਕੈਮਰੇ ਦੇ ਵਿੱਚ ਤਾਂ ਚਲੋ ਦੀਂਹਦਾ ਹੀ ਕੀ ਆ, ਮੈਨੂੰ ਵੀ ਨਹੀਂ ਦਿਖ ਰਹੀ ਹੈਗੀ ਵੀ ਭੜੋਲੀ ਕਿੱਥੇ ਜੇ ਹੈਗੀ ਉਹ, ਕਿਉਂਕਿ ਮੀਂਹ ਦਾ ਮੀਂਹ ਬਹੁਤ ਜ਼ਿਆਦਾ ਤੇਜ਼ ਪੈ ਰਿਹਾ। ਇੱਕ ਉਧਰੋਂ ਜੇ ਵੀ ਪਾੜ ਆਪਾਂ ਖੋਲ ਕੇ ਆਏ ਸੀਗੇ, ਮੈਂ ਕੋਸ਼ਿਸ਼ ਕਰੂੰਗਾ ਉਧਰਲੇ ਪਾਸੇ ਜਾ ਕੇ ਵੀ ਦਿਖਾਉਣ ਦੀ, ਕਿਉਂਕਿ ਮੀਂਹ ਬਾਹਲਾ ਪੈ ਰਿਹਾ ਯਾਰ, ਵੀ ਜਾਣ ਦਾ ਵੀ ਰਿਸਕ ਹੈਗਾ ਵੀ ਆਪਦੀ ਜਾਨ ਵੀ ਜੇ ਹੁਣ ਲਾ ਲਓ ਵੀ ਉੱਥੇ ਜਾਂਦੇ ਜਾਂਦੇ ਵੀ ਪਾਣੀ ਜ਼ਿਆਦਾ ਹੋ ਗਿਆ, ਕਿਉਂਕਿ ਹੁਣ ਚਾਰ ਪੰਜ ਫੁੱਟ ਪਾਣੀ ਹੋ ਗਿਆ ਯਾਰ, ਕੀ ਪਤਾ ਵੀ ਕਦੋਂ ਪਾਣੀ ਹੋਰ ਵਾਧਾ ਵਾਧਾ ਵਾਜੇ। ਕਿਉਂਕਿ ਇੱਧਰਲੇ ਆਪਾਂ ਕਹਿ ਲਈਏ ਵੀ ਪੂਰੇ ਸੁਨਾਮ ਤੋਂ ਲੈ ਕੇ ਵੀ ਪਾਣੀ ਜਿੰਨੇ ਵਾਹਣ ਹੈਗੇ ਨੇਗੇ ਸੁਨਾਮ ਤੱਕ ਦੀ ਵੀ ਇਹ ਚਾਰ ਪੰਜ ਕਿਲੋਮੀਟਰ ਸੁਨਾਮ ਆ ਗਿਆ ਆਪਣੇ ਤੋਂ, ਵੀ ਸੁਨਾਮ ਤੱਕ ਦਾ ਪਾਣੀ ਜਿਹੜਾ ਆਪਣੇ ਵਾਹਣ ਵਿੱਚ ਦੀ ਲੰਘੂਗਾ ਉਹ ਸਾਰਾ ਹੀ ਵੀ ਉੱਧਰ ਦਾ। ਤੇ ਉਹ ਦੇਖ ਲਓ ਵੀ ਕਿੰਨਾ ਜ਼ਿਆਦਾ ਪਾਣੀ ਹੋਊਗਾ ਤੇ ਉੱਧਰੋਂ ਨਾਲੇ ਦੇ ਵਿੱਚ ਪਾਣੀ ਜਿਹੜਾ ਬਹੁਤ ਜ਼ਿਆਦਾ ਹਾਈ ਸਪੀਡ ਦੇ ਨਾਲ ਲੰਘ ਰਿਹਾ ਹੈਗਾ। ਤੇ ਉਹਦਾ ਵੀ ਉਹ ਇੱਕ ਜਿਹੜਾ ਆਪਣੇ ਪੁਲ ਬਣਨ ਲੱਗ ਰਿਹਾ ਸੀ ਇੱਥੇ, ਤੇ ਉਹਦੇ ਨਾਲੋਂ ਸਿਰਫ ਦੋ ਕੁ ਫੁੱਟ ਨਵਾਂ ਪੁਲ ਬਣ ਰਿਹਾ ਸੀਗਾ, ਉਹਦੇ ਨਾਲੋਂ ਸਿਰਫ ਦੋ ਕੁ ਫੁੱਟ ਨੀਵਾਂ ਪਾਣੀ ਰਹਿ ਗਿਆ। ਪਤਾ ਨਹੀਂ ਤਾਂ ਉਹ ਪੁਲ ਨੀਵਾਂ ਬਣਾਇਆ ਉਹਨਾਂ ਨੇ, ਪਤਾ ਨਹੀਂ ਕੀ ਚੱਕਰ ਆ, ਪਤਾ ਨਹੀਂ ਪਾਣੀ ਇੰਨਾ ਜ਼ਿਆਦਾ ਆ ਗਿਆ ਵੀ ਹੁਣ ਉੱਥੇ ਵੀ ਖਤਰਾ ਹੋ ਗਿਆ ਵੀ ਜੇ ਕਿਤੇ ਪਾਣੀ ਉਹਦੇ ਨਾਲ ਲੱਗ ਗਿਆ, ਪਾਣੀ ਵਾਹਣਾਂ ਦੇ ਵਿੱਚ ਆਊਗਾ ਨਾਲੇ ਵਾਲਾ ਪਾਣੀ ਮੁੜ ਕੇ, ਵੀ ਆਪਣੇ ਖੇਤਾਂ ਨੂੰ ਮਾਰ ਪੈ ਸਕਦੀ, ਵੀ ਹੋ ਸਕਦਾ ਆਪਣੀ ਜੀਰੀ ਖਰਾਬ ਹੋ ਜੇ। ਚਲੋ ਬਾਕੀ ਪ੍ਰਮਾਤਮਾ ਦੇ ਹੱਥ 'ਚ ਆ ਬਈ, ਜਿਹੜਾ ਦਿਨਾ- ਦੇਣਾ ਜਿੰਨਾ ਕੁ ਪ੍ਰਮਾਤਮਾ ਨੇ ਉਹ ਦੇ ਹੀ ਦੇਣਾਗਾ, ਤੇ ਪ੍ਰਮਾਤਮਾ ਤੋਂ ਬਾਹਰੇ ਕੋਈ ਨਹੀਂ ਹੈਗਾ। ਜਿੰਨਾ ਕੁ ਜੇ ਉਹਨੇ ਆਪਣੇ ਕਰਮਾਂ 'ਚ ਲਿਖਿਆ ਹੋਇਆ, ਹੋ ਸਕਦਾ ਇਹ ਫਸਲ ਆਪਣੀ ਦੁੱਗਣੀ ਵੀ ਹੋ ਜੇ ਤੇ ਹੋ ਸਕਦਾ ਆਪਣੀ ਫਸਲ ਇਹ ਜਮਾਂ ਖਰਾਬ ਹੀ ਹੋ ਜੇ। ਵੀ ਚਲੋ ਪ੍ਰਮਾਤਮਾ ਦੇ ਹੱਥ ਆ, ਪ੍ਰਮਾਤਮਾ ਦੀ ਰਜ਼ਾ ਤੋਂ ਬਾਹਰ ਕੋਈ ਨਹੀਂ ਹੈਗਾ ਤੇ ਸਾਰਾ ਕੁਝ ਜਿਹੜਾ ਹੋਣਾਗਾ ਸਾਰਾ ਉਹਦੇ ਹੁਕਮ ਦੇ ਅਨੁਸਾਰ ਹੀ ਹੋਣਾਗਾ। ਤੇ ਚਲੋ ਬਾਕੀ ਬੰਦਾ ਤਾਂ ਫੇਰ ਵੀ ਆਪਦੇ ਵੱਲੋਂ ਹਿੰਮਤ ਕਰਦਾ ਹੀ ਹੈਗਾ ਵੀ ਮੇਰਾ ਯਾਰ ਵੀ ਨੁਕਸਾਨ ਨਾ ਹੋਵੇ ਜਾਂ ਵੀ ਮੈਂ ਬਚ ਜਾਂ ਨੁਕਸਾਨ ਦੇ ਉੱਤੋਂ, ਤੇ ਉਹ ਚੀਜ਼ ਦਾ ਦੁੱਖ ਹੁੰਦਾ ਗਾ ਸਾਰਾ।
ਤੇ ਬਾਕੀ ਤੁਸੀਂ ਵੀ ਦੱਸਿਓ ਵੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਜਿਹੜਾ ਮੀਂਹ ਪੈ ਰਿਹਾ ਹੈਗਾ ਤੇ ਕਿੱਥੇ ਕਿੱਥੇ ਜਾਂ ਇੰਨਾ ਨੁਕਸਾਨ ਹੋ ਰਿਹਾ ਆਪਣੇ ਵਾਂਗੂ। ਤੇ ਯਾਰ ਆਹ ਦੇਖ ਸਕਦੇ ਹੋ ਤੁਸੀਂ, ਆਲੇ ਦੁਆਲੇ ਕੁਛ ਨਹੀਂ ਦੀਂਹਦਾ ਹੈਗਾ, ਹਾਲੇ ਵੀ ਇੰਨਾ ਜ਼ਿਆਦਾ ਮੀਂਹ ਪੈ ਰਿਹਾ ਹੈਗਾ। ਵੀ ਜਿਹੜੀ ਆਪਣੀ ਇੱਧਰਲੀ ਪਹੀ ਸੀਗੀ ਵੀ ਉਹਦਾ ਦੀਣੋਂ ਹੀ ਹਟ ਗਈ। ਹੁਣ ਮੈਂ ਇੱਧਰ ਦੀ ਆਇਆ ਸੀਗਾ, ਇਹ ਥੋੜਾ ਜਿਹਾ ਉੱਤੋਂ ਦੀ ਘੁੰਮ ਕੇ ਆਉਣਾ ਪੈਂਦਾ, ਤਿੰਨ ਚਾਰ ਕਿਲੋਮੀਟਰ ਵੱਧ ਪੈ ਜਾਂਦਾ ਇੱਧਰ ਦੀ। ਆ ਥੋੜੀ ਜਿਹੀ ਪਹੀ ਆ, ਬਾਕੀ ਗਾਹਾਂ ਸੜਕ ਆ, ਸੜਕ ਉੱਤੋਂ ਦੀ ਪਾਣੀ ਚੱਲ ਰਿਹਾ। ਮੈਂ ਤੁਹਾਨੂੰ ਵਿੱਚ ਸੀਨ ਲਾਉਂਗਾ, ਸੜਕ ਦੇ ਉੱਤੋਂ ਦੀ ਪਾਣੀ ਹੋਇਆ ਖੜਾ ਗਾ, ਇੰਨਾ ਜ਼ਿਆਦਾ ਮੀਂਹ ਆ ਰਿਹਾ ਹੈਗਾ। ਵੀ ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਸੜਕਾਂ ਕਿੰਨੀਆਂ ਉੱਚੀਆਂ ਹੁੰਦੀਆਂ ਨੇਗੀਆਂ। ਆਹ ਦੇਖੋ, ਜਦੋਂ ਮੈਂ ਆਇਆ ਸੀ ਨਾ, ਆਹ ਉਰੇ ਇੱਥੇ ਪਾਣੀ ਹੈ ਨਹੀਂ ਸੀਗਾ ਜਮਾਂ ਵੀ, ਵੀ ਥੋੜਾ ਥੋੜਾ ਪਾਣੀ ਵੀ ਇੱਥੇ ਤੱਕ ਪਾਣੀ ਸੀਗਾ, ਆਹ ਉਰੇ ਤੱਕ ਪਾਣੀ ਸੀ ਜਿੱਥੇ ਮੈਂ ਹੁਣ ਖੜਾਂਗਾ। ਤੇ ਉਦੋਂ ਪਰਾਂ ਦੇਖ ਲਓ ਵੀ ਕਿੰਨਾ ਪਾਣੀ ਹੁਣ ਮੇਰੇ ਖੜੇ ਖੜੇ ਪਾਣੀ ਚੜ ਗਿਆ। ਕਿਉਂਕਿ ਹਾਲੇ ਜਿਹੜੇ ਉਧਰਲੇ ਖੇਤਾਂ ਦਾ ਪਾਣੀ ਹੈਗਾ ਉਹ ਹੌਲੀ ਹੌਲੀ ਤੁਰੂਗਾ, ਹੌਲੀ ਹੌਲੀ ਪਹੁੰਚੂਗਾ ਉਰੇ। ਵੀ ਉਹ ਲੱਗ ਜਾਂਦੇ ਨੇ ਉਹ ਪਾਣੀ ਨੂੰ ਆਪਣੇ ਤੱਕ ਪਹੁੰਚਣ ਦੇ ਵੀ ਪੰਜ ਛੇ ਘੰਟੇ ਲੱਗ ਜਾਂਦੇ ਨੇ, ਵੀ ਇੰਨਾ ਜ਼ਿਆਦਾ ਉਧਰੋਂ ਵੀ ਦੂਰੋਂ ਆਉਂਦਾ ਗਾ ਪਾਣੀ। ਤੇ ਹੁਣ ਦੇਖ ਸਕਦੇ ਹੋ ਵੀ ਕੀ ਬਣੂਗਾ। ਤੇ ਕਿਉਂਕਿ ਆਹ ਇੱਧਰ ਆਹ ਪਹੀ ਤੇ ਮੇਰੇ ਡੈਡੀ ਹੋਰੀ ਕਹਿੰਦੇ ਵੀ ਅਸੀਂ ਪਾਣੀ ਚੜ੍ਹਦਾ ਕਦੇ ਦੇਖਿਆ ਨਹੀਂ, ਜਿਹੜੀ ਇੱਧਰਲੀ ਪਹੀ ਆ ਆਪਣੀ ਆ ਜਿਹਤੇ ਹੁਣ ਪਾਣੀ ਚੜ ਗਿਆ, ਇਹਦੇ ਪਾਣੀ ਚੜ੍ਹਦਾ ਦੇਖਿਆ ਨਹੀਂਗਾ। ਜਿਹੜੀ ਉੱਧਰਲੀ ਟੇਢੀ ਪਹੀ ਤੁਹਾਨੂੰ ਦਿਖਾਈ ਆ, ਉਹਦੇ ਉੱਤੋਂ ਨਹੀਂ ਕਹਿੰਦੇ ਹੋ ਜਾਂਦਾ, ਪਰ ਇਹਦੇ ਉੱਤੋਂ ਦੀ ਪਾਣੀ ਨਹੀਂ ਕਹਿੰਦੇ ਚੜਿਆ ਹੈਗਾ, ਵੀ ਪਹਿਲੀ ਵਾਰ ਪਾਣੀ ਚੜਿਆ ਹੈਗਾ। ਵੀ ਹੁਣ ਡੈਡੀ ਹੋਰਾਂ ਦੀ ਪੰਜਾਹ ਚਾਲੀ ਪੰਤਾਲੀ ਸਾਲਾਂ ਦੇ ਲਵੇ, ਆਹ ਪੰਤਾਲੀ ਪੰਜਾਹ ਸਾਲਾਂ ਦੇ ਲਵੇ ਉਮਰ ਹੋ ਗਈ, ਵੀ ਉਹਨਾਂ ਨੇ ਕਹਿੰਦੇ ਅਸੀਂ ਇੱਥੇ ਪਾਣੀ ਚੜ੍ਹਦਾ ਨਹੀਂ ਦੇਖਿਆ ਹੈਗਾ ਕਦੇ, ਜਿਹੜਾ ਵੀ ਆਹ ਪਹੀ ਦੇ ਉੱਤੇ ਵੀ ਪਾਣੀ ਚੜ੍ਹ ਗਿਆ ਕਿਤੇ, ਵੀ ਇੰਨਾ ਜ਼ਿਆਦਾ ਮੀਂਹ ਪਿਆ ਗਿਆ, ਪਿੱਛੇ ਕਦੇ ਇੰਨਾ ਮੀਂਹ ਨਹੀਂ ਪਿਆ ਹੈਗਾ। ਦੇਖਦੇ ਹਾਂ ਚਲੋ, ਬਾਕੀ ਤੁਹਾਨੂੰ ਦੱਸਾਂਗੇ ਆਪਾਂ। ਤੇ ਬਾਕੀ ਦੱਸਿਓ ਕਿਰਾ ਕਮੈਂਟ ਕਰਕੇ ਬਾਈ ਕਿੱਥੇ ਕਿੱਥੇ ਮੀਂਹ ਪੈ ਗਿਆ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਵੀ ਤੁਹਾਨੂੰ ਦਿਖਾਉਂਦੇ ਰਹਾਂਗੇ ਵੀ ਕਿੱਥੇ ਵੀ ਕੀ ਮਾਹੌਲ ਹੈਗਾ, ਵੀ ਕੀ ਸਿਚੁਏਸ਼ਨ ਆ ਗਈ, ਵੀ ਆਪਣੀ ਜੀਰੀ ਨੂੰ ਨੁਕਸਾਨ ਹੁੰਦਾ ਕਿ ਬਚਦੀ ਹੈ, ਕੀ ਬਣਦਾ, ਤੁਹਾਨੂੰ ਸਾਰੀ ਅਪਡੇਟ ਦਿੰਦੇ ਰਹਾਂਗੇ। ਤੇ ਠੀਕ ਆ ਬਾਈ ਦੋਸਤੋ, ਸਤਿ ਸ਼੍ਰੀ ਅਕਾਲ ਜੀ।